ਆ ਬੱਲੇ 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 ਬੱਲੇ, ਇਹਦਾ ਭੰਗਾਰਾ ਪਿੰਡ ਆ। ਏ ਹੈਪੀ ਸਭਰਾ।
ਅਮਰ ਤੇ ਗੋਪੀ, ਅਮਰ ਤੇ ਗੋਪੀ, ਟੱਕਰ ਸ਼ੇਰਾਂ ਦੀ, ਪਟਾਕੇ ਪੈਂਦੇ ਕਾਕੇ ਖੇਂਦੇ। ਕਬੱਡੀ ਕਬੱਡੀ ਕਬੱਡੀ, ਹੋ ਕਬੱਡੀ ਕਬੱਡੀ ਕਬੱਡੀ, ਹੋ ਗੋਪੀ ਗੋਪੀ।
ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ raja chohle wala ਲੈ ਕੇ ਆਇਆ ਜੀ ਕਬੱਡੀ ਦਾ ਇੱਕ ਹੋਰ ਸ਼ਾਨਦਾਰ ਵਲੋਗ। ਅੱਜ ਆਪਾਂ ਫਿਰ ਚੱਲੇ ਹਾਂ nawan pind, ਉੱਥੇ ਸ਼ੋਅ ਮੈਚ ਆ ਤੇ ਕੱਲ੍ਹ ਵਾਲਾ ਮੈਚ ਤੁਹਾਨੂੰ ਪਤਾ ਕਿੰਨਾ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਜਿੱਥੇ ਇੱਕ ਪੁਆਇੰਟ ਦੇ ਉੱਤੇ ਜਿੱਤ ਹਾਰ ਸੀ ਤੇ ਉਹ ਪੁਆਇੰਟ ਪੂਰਾ ਕਲੀਅਰ ਵੀ ਨਹੀਂ ਸੀ। ਵੀਡੀਓ ਵੀ ਪਈ, ਰੀਲਾਂ ਵੀ ਪਈਆਂ, ਗਰੁੱਪਾਂ ਦੇ ਵਿੱਚ ਕਨਵਰਸੇਸ਼ਨ ਵੀ ਚੱਲਣ ਦੀ ਆ ਹਾਲੇ ਤੱਕ ਤੇ ਕਾਫੀ ਜ਼ਿਆਦਾ ਚਰਚਾ ਚ ਰਿਹਾ ਕੱਲ੍ਹ ਵਾਲਾ ਮੈਚ। ਤੇ ਅੱਜ ਵੀ ਆਪਾਂ ਚੱਲੇ ਹਾਂ ਘਰਿਆਲੇ ਦੇ ਨਾਲ ਮੈਚ ਹੈਗਾ ਵਾ ਤੇ ਸ਼ੋਅ ਮੈਚ ਕਾਫੀ ਵਧੀਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨੋਟ ਕਰਕੇ ਰੱਖਿਓ, ਚੇਤਾ ਨਾ ਬਣਾ ਲਿਓ, ਇੱਕ ਤਰੀਕ ਨੂੰ ਰਾਜ ਚੋਲੇ ਵਾਲੇ ਚੈਨਲ ਤੇ ਉਹ ਵੀਡੀਓ ਆਪਾਂ ਬਣਾਵਾਂਗੇ ਵਲੋਗ, ਤੇ ਉਹ ਕਾਫੀ ਜ਼ਿਆਦਾ ਤਕੜਾ ਸ਼ੋਅ ਮੈਚ ਹੋਣ ਜਾ ਰਿਹਾ ਜੀ। ਤੁਹਾਨੂੰ ਪਤਾ ਦੁੱਲੇ ਹੋਣੀ ਵੀ ਆ ਰਿਹਾ, Frandipur ਦੀ ਟੀਮ ਜਾ ਰਹੀ ਆ ਤੇ ਆਪਾਂ ਉਹ ਵੀ ਵੀਡੀਓ ਕਵਰ ਕਰਾਂਗੇ। ਬਾਕੀ ਆਪਣਾ ਮਿਹਰ ਭਰੇ ਹੱਥ ਬਣਾਈ ਰੱਖਿਓ ਸਬਸਕ੍ਰਾਈਬਰ ਵਾਲੇ ਬਟਨ ਤੇ, ਸਬਸਕ੍ਰਾਈਬ ਵਾਲਾ ਸੁੱਚ ਨੱਪ ਕੇ ਰੱਖਿਓ। ਤੇ ਆਓ ਚੱਲੀਏ ਮੈਚ ਤੇ। ਨਾਲੇ ਜਿਹੜਾ ਸੈਕਿੰਡ ਚੈਨਲ ਬਣਾਇਆ ਸੀ ਮੈਂ ਫੈਮਿਲੀ ਵਲੋਗ ਵਾਸਤੇ, ਤੇ ਉੱਥੇ ਲੋਕ ਹੁਣ ਆਹ ਵਾਲੀ ਵੀਡੀਓ ਜਿਹੜੀ ਮੈਂ ਆਹ ਚੈਨਲ ਤੇ ਪਾਉਣਾ raja chohla sahib kabaddi ਵਾਲੇ ਚੈਨਲ ਤੇ, ਤੇ ਲੋਕ ਪੁੱਛਣ ਦੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਵੀ ਉੱਥੇ ਵੀਡੀਓ ਨਹੀਂ ਅਜੇ ਪਾਈ, ਤੇ ਵੀਡੀਓ ਮੈਂ ਕੱਲ੍ਹ ਪਾਉਣੀ ਆ, ਤਾਂ ਮੈਂ ਪਾਉਣੀ ਕਿਉਂਕਿ ਕੱਲ੍ਹ ਮੈਂ ਫਰੀ ਹਾਂ ਇਸ ਕਰਕੇ। ਤੇ ਨਾਲੇ ਨਾਲ thank you ਜਿਹਨਾਂ ਨੇ ਸਬਸਕ੍ਰਾਈਬ ਕੀਤਾ। ਅਜੇ ਸਾਡੇ ਪਿੰਡ 'ਚ ਗਊਸ਼ਾਲਾ ਵਾ, ਪਰ ਫਿਰ ਵੀ ਇੰਨੀਆਂ ਸਾਰੀਆਂ ਗਾਵਾਂ ਇੱਥੇ ਫਿਰਦੀਆਂ ਰਹਿੰਦੀਆਂ।
ਨੋ ਉੱਥੇ ਦਿੱਤੇ ਸੀ ਡਾਲਰ
ਬਾਹਰ ਤੇ ਪੈਸੇ ਵਿਖਾਉਂਦੇ ਤੇ ਹੁੰਦੀ ਹੈ ਜੀ ਮੈਨੂੰ ਆਹ ਤੇਰੇ ਤੋਂ ਕੀ ਆ ਰਿਆਲ,
ਰਿਆਲ ਛੇ ਰਿਆਲ ਹੈ।
ਸਾਰੇ ਪੈਸੇ ਕੱਢ ਕੱਢ ਵਿਖਾਉਂਦੇ ਆ। ਪੰਜ ਦਰਾਮ
ਆ ਦਰਾਮ
ਸ਼ੇਖ ਦੀ ਹੋੜ ਹੋ ਗਈ ਉੱਤੇ।
ਹਾਂ।
ਕਰ ਦੋ ਲੋਡ। ਅੱਜ ਕੋਫੀ ਆਈ ਇਹਦੇ
ਪਕੌੜੇ ਲੈ ਕੇ ਆਵਾਂ ਉਸਤਾਦ ਜੀ?
ਕੱਚੇ ਪੱਕੇ ਵਾਲਿਆਂ ਨੇ ਕੋਫੀ ਪੇਸ਼ ਕਰਤੀ ਆ।
ਠੀਕ ਹੈ।
ਕਿੰਨੇ ਖਾ ਗਿਆ ਅਭੀ?
ਲਿਆ ਦੇ ਉੱਥੋਂ ਯਾਰ, ਉੱਥੋਂ ਵੱਲ ਆ ਉੱਥੋਂ।
ਆਪਣੀਆਂ ਸਾਰੇ ਬਾਬੇ ਰੱਖ ਕੇ ਮੇਰੇ ਅੱਗੇ ਕਹਿੰਦੇ ਜਿੰਨਾ ਮਰਜ਼ੀ ਖਾ।
ਲਓ ਜੀ ਮੈਦਾਨ 'ਚ ਆ ਗਿਆ ਤੇ ਪਹਿਲੀ ਰੇਡ ਪੈਣ ਜਾ ਰਹੀ ਹੈ।
ਗੋਪੀ ਆਇਆ ਹੈ ਤੇ ਕਹਿੰਦੇ ਵੱਡਾ ਤਜਰਬਾ।
ਹੁੰਦੇ ਆ ਪੰਦਰਾਂ ਫਰਵਰੀ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਿਓ। ਇਧਰਲੇ ਬੰਨੇ ਪਹਿਲੀ ਰੇਡ ਕਹਿੰਦੇ ਚੰਬਾ ਘੜਕਾ ਪਿੰਡ ਹੈ, ਪਿੰਡ ਦੀ ਸਰਪੰਚੀ ਵੀ ਮੁੰਡੇ ਦੇ ਹਿੱਸੇ ਆਈ ਆ। ਉਧਰ ਚਾਰ ਨੇ, ਚਾਰੇ ਦੇ ਚਾਰੇ ਤਿਆਰ ਹੈ। ਕੱਲ ਸਭਰਾਵਾਂ ਵਾਲੇ ਹੈਪੀ ਨੇ ਕਹਿੰਦੇ ਮੇਲਾ ਲੁੱਟਿਆ। ਖੇਡ ਕਬੱਡੀ ਵੱਡੀ ਹੈ, Frandipuria ਗੋਪੀ ਹੈ ਤੇ ਮਨੀ ਦਿਆਲਪੁਰੀਏ ਦੇ ਚਰਚੇ ਦੁਨੀਆ ਦੇ ਵਿੱਚ ਹੁੰਦੇ ਮੇਰੇ ਮਿੱਤਰੋ। ਆਓ ਪਹਿਲੀ ਰੇਡ ਦੇ ਉੱਪਰ ਕਹਿੰਦੇ ਸੁੱਖ ਭੰਗਾਲੇ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ।
ਲਓ ਕੱਲ ਕਹਿੰਦੇ ਐਲ ਸੀ ਡੀ ਦੇ ਨਾਲ ਮਾਨਿਆ ਸਨਮਾਨਿਆ ਗਿਆ, ਨਿਊਜ਼ੀਲੈਂਡ ਵੀ ਦੁਨੀਆ ਨੇ ਆਇਆ। ਲਓ ਸਾਹਮਣੇ ਇਸ ਵੇਲੇ ਨਵੇਂ ਪਿੰਡੀਆਂ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਨੀਲੀ ਨਿੱਕਰ ਦੇ ਵਿੱਚ ਕਹਿੰਦੇ ਮਨੀਲਾ ਵਾਲਾ ਸਾਬਾ ਖੜਾ ਹੋਇਆ ਹੈ, ਨਾਲ ਚੱਬੇ ਪਿੰਡ ਦਾ ਗੁਲਾਮ ਹੈ, ਭੂਰਾ ਕੋਨਾ ਪਿੰਡ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਸ਼ਾਂ ਦਾ ਪਿੰਡ ਹੈ।
ਤਿੰਨਾਂ ਰੇਡਾਂ ਦੇ ਉੱਪਰ ਇੱਕ ਹਜ਼ਾਰ ਮਨਜੀਤ ਦੀਆਂ ਤਿੰਨਾਂ ਕਬੱਡੀਆਂ ਦੇ ਉੱਪਰ ਇੱਕ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਲੈ ਵੀ ਸੁਖਿਆ, ਵੱਡੀ ਮੁਬਾਰਕਬਾਦ ਹੈ। ਅੱਠ ਤਰੀਕ ਕਹਿੰਦੇ ਕਲੇਰਾਂ ਦਾ ਕਬੱਡੀ ਕੱਪ ਹੋਣਾ, ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ ਤੇ ਸਰਬਕੋਟੀਏ ਸੁੱਖੇ ਦਾ ਗੱਡੀ ਨਾਲ ਸਨਮਾਨ ਕੀਤਾ ਜਾਣਾ ਹੈ। ਅਵਤਾਰ ਰਾਹੋਂ, ਡਾਕਟਰ ਦਲਜੀਤ ਕਿਸ਼ਨਪੁਰਾ ਤੇ ਨਾਲ ਵੱਡਾ ਵੀਰ ਸਾਡਾ ਗੁਰਪਾਲ ਬਾਜਵਾ ਤੇ ਗੱਲਾਂ ਚੱਲਦੀਆਂ ਸਾਡੇ ਵੀਰ ਗੁਰਜੀਤ ਬਾਜਵਾ ਦੀਆਂ ਕਮਾਲ ਦੀ, ਲੱਕੀ ਬਰਨਾਲੇ ਵਾਲੇ ਦੀ ਤੇ ਬਾਜ ਸੰਧੂ ਦੀ। ਉਧਰ ਜਿੱਥੇ ਇੱਕ ਹਜ਼ਾਰ ਬਾਈ ਮਲਕੀਤ ਫੌਜੀ ਵੱਲੋਂ ਹੈ ਤੇ ਪੰਜ ਸੌ ਦਲਬਾਗ ਭਰਾ ਕੇ ਦੇ ਇਟਲੀ ਤੋਂ ਪੁੱਜਿਆ ਗੱਟੇ ਬਾਸ਼ੇ ਪਿੰਡ ਵਾਲਾ, ਉਹਨਾਂ ਵੱਲੋਂ ਪੰਦਰਾਂ ਸੌ ਦੀਆਂ ਤਿੰਨ ਰੇਡਾਂ। ਇਧਰ ਕਹਿੰਦੇ ਕਬੱਡੀ ਕਾਜ ਦੀ ਵਰਿੰਦਰ ਕਰੀ ਗੱਲ ਮੁੰਡੇ ਦੀ।
ਲਓ ਇੱਧਰ ਹੀ ਸਾਈਡ ਦੇਖਾਂਗੇ ਨੌਜਵਾਨ ਸਰਦਾਰ ਮੰਗਜੀਤ ਸਿੰਘ ਦਾ ਪੁੱਤਰ ਤੇ ਟੱਕਰ ਕਹਿੰਦੇ ਗੁਰਬੀਬੀ ਲਖਮਾਉਣ ਵਾਲਾ ਅਮਨ ਪੁਲਸੀਆ ਝੰਡੇਰ ਪਿੰਡ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਵੇਗਾ। ਇਹ ਯੂਰਪ ਦੇ ਮੈਦਾਨਾਂ ਵਿੱਚ ਖੇਡ ਆਇਆ, ਭਾਰੀ ਜੁੱਸਾ ਗੋਪੀ ਲੱਗ ਟੁੱਟ ਕੇ। ਆਹ ਦਰਸ਼ਕ ਚਾਹੁੰਦੇ ਆ ਠੰਡ ਜੀ ਦੂਰ ਕਰਨਾ ਚਾਹੁੰਦੇ, ਲੱਗ ਗਿਆ ਗੋਪੀ। ਏ ਬੱਲੇ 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 ਬੱਲੇ, ਅਮਨ ਤੇ ਗੋਪੀ, ਅਮਨ ਤੇ ਗੋਪੀ, ਟੱਕਰ ਸ਼ੇਰਾਂ ਦੀ, ਪਟਾਕੇ ਪੈਂਦੇ ਕਾਕੇ ਖੇਂਦੇ ਬੱਲੇ ਬੱਲੇ
ਏ ਪਟਾਕੇ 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 ਪੈ ਨਹੀਂ ਮਿਲਣਾ, ਪਟਾਕੇ ਦੇ ਝੋਲੇ ਨੂੰ ਅੱਗ ਲੱਗ ਗਈ। ਆਹ ਦਿਲਬਾਗ ਪਿੰਡ ਸਾਡੇ ਵੀਰ ਗੱਟੇ ਬਾਸ਼ੇ ਪਿੰਡ ਵਾਲੇ ਵੱਲੋਂ ਇਧਰ ਫਰੰਦੀਪੁਰੀਏ ਗੋਪੀ ਲਈ ਹੈ। ਆਹ ਸ਼ੂਕ ਦਾ ਤੂਫਾਨ ਕਬੱਡੀ ਪਾਉਣ ਲਈ ਵਾਧਾ ਹੋਇਆ। ਉਧਰ ਕੌਣ ਰਾਣੀ ਬਣਾ ਦੀ ਧਰਤੀ ਦਾ ਤੋਤਾ ਰਿੰਚ, ਪਹਿਲੀ ਅੱਜ ਮਹਾਂਪੁਰਸ਼ਾਂ ਨੇ ਮੋਟਰਸਾਈਕਲ ਦਿੱਤਾ ਤਲਵੰਡੀ ਦੇ ਵਿੱਚ। ਓਏ ਬੱਲੇ ਬੱਲੇ ਬੱਲੇ, ਆਓ ਸਾਬਾ ਸਾਬਾ ਗੱਲ ਕਮਾਲ ਤੋਂ ਪਿੰਡਾਂ ਵਾਲੀ ਕਬੱਡੀ ਖੇਡਣ ਆਇਆ ਨਛੱਤਰ ਸਿੰਘ ਗੀਤਕਾਰ ਦਾ ਪੁੱਤਰ। ਇਧਰ ਕੇਵਲ ਸ਼ਾਹ ਜੀ ਆ ਗਏ ਚੇਚੇ ਤੌਰ ਤੇ। ਵਰਿੰਦਰ ਪੈਂਦੀ ਰੇਡ ਤੇ ਕਰੀ ਗੱਲ ਮੁੰਡੇ ਦੀ।
ਲਓ ਇੱਧਰ ਹੀ ਸਾਈਡ ਸੁਖਜੰਦ ਹੋਰ ਦੀ ਨਾ ਕਦੇ ਸੰਗ ਮੰਨੀਏ। ਲਓ ਸਾਹਮਣੇ ਇੰਦਰਜੀਤ ਸਿੰਘ ਦਾ ਕਮੋਟ ਢਾਏ ਵਾਲਾ ਪਿੰਡ ਹੈ। ਦਿਲਬਾਗ ਸਿੰਘ ਜੀ ਅੱਜ ਕਹਿੰਦੇ ਮੇਰੇ ਵੀਰੋ ਪੰਜਾਬ ਦਾ ਖੇਡ ਮੇਲਾ ਦੇਖਣ ਦੇ ਲਈ ਆਏ ਹੈ ਇਟਲੀ ਤੋਂ, ਆਹ ਮੁੰਡੇ ਦੀ ਸਪੋਰਟ ਕਰਦੇ ਐ। ਇਹਨੇ ਆਪ ਮੁਹਾਰੇ ਆਖਿਆ ਕਿ ਭਾਜੀ ਹੋਣਾ ਦਾ ਮੇਰੇ ਵੱਲੋਂ ਜ਼ਰੂਰ ਧੰਨਵਾਦ ਕਰਦੇ ਕਰੋ। ਪਿੰਡ ਤੇ ਨੌਜਵਾਨ ਦਾ ਜਗਵੰਤ ਸਿੰਘ ਨਾਮ ਹੈ, ਦੁਨੀਆ ਜੱਗਾ ਕਹਿੰਦੀ ਹੈ। ਦਿਆਲਪੁਰੇ ਵਾਲਾ ਇੱਕ ਕਹਿੰਦੇ ਮਣੀ ਲੱਗਾ ਹੋਇਆ ਉਹ ਦੁਆਬੇ ਦੇ ਇਲਾਕੇ ਦਾ।
ਮਨੀ ਮਨੀ ਦਿਆਲਪੁਰੀਆ ਕਹਿੰਦੇ ਵੱਡਾ ਮਾਲਾ, ਸ਼ਾਕੇ ਵਰਗੇ ਮਨੀ ਵਰਗੇ ਵੱਡੇ ਮੇਲੇ ਤੇ ਵੱਡੀ ਖੁੱਤੀ ਪਾਉਂਦੇ ਆ। ਜੱਗੇ ਨੇ ਕਹਿੰਦੇ ਆਪਣੀ ਛਾਤੀ ਦੇ ਉੱਪਰ ਮੱਖੀ ਕਹਿੰਦੇ ਮੱਖਣ ਦੀ ਫੋਟੋ ਬਣਾਈ ਹੋਈ ਹੈ ਮੱਖੀ ਕਲਾਂ ਵਾਲੇ ਮੱਲ ਦੀ। ਮੇਰੇ ਮਿੱਤਰੋ, ਓਏ ਬੱਲੇ ਬੱਲੇ ਹੋਣੀ ਅੱਜ ਦੇ ਮੇਲੇ ਤੇ। ਇੱਥੇ ਜੇ ਆ ਕੇ ਇੱਥੇ ਜੇ ਆ ਕੇ ਕੁੰਡਾ ਅੜ ਜਾਂਦਾ ਪੈਂਦੀ ਰੇਡ।
ਆਹ ਮੁੰਡੇ ਦੀਆਂ ਜਿੰਨੀਆਂ ਸਿਫਤਾਂ ਕਰ ਲਈਏ ਫੌਜੀ ਸਾਹਿਬ ਜੀ ਓਨੀਆਂ ਥੋੜੀਆਂ। ਨਾ ਤਾਂ ਕਿਸੇ ਨਾਲ ਲੜਦਾ ਹੈ, ਨਾ ਝਗੜਦਾ ਹੈ, ਨਾ ਪੁਆਇੰਟ ਪਿੱਛੇ ਕੋਈ ਗੱਲ ਕਰਦਾ ਹੈ, ਬਾਹਲੀ ਨਿਮਰਤਾ ਚੱਕੀ ਫਿਰਦਾ ਹੈ, ਉਹ ਬਾਹਲੀ ਨਿਮਰਤਾ ਚੱਕੀ ਫਿਰਦਾ ਹੈ। ਇਸ ਲਈ ਬਾਊ ਦੀ ਕਬੱਡੀ ਹੈ, ਪਰ ਅੱਜ ਦਾ ਜ਼ਮਾਨਾ ਹੈ ਬਾਹਲੇ ਸਾਊ।
ਦੀ ਕਬੱਡੀ ਪੈ ਰਹੀ ਆ ਰੇਸ਼ਮ ਚੰਬੇ ਵਾਲਾ, ਜਿੰਦਰ ਵਿਰਕ ਦਾ ਚਹੇਤਾ ਮੇਰੇ ਮਿੱਤਰੋ, ਰਜੀਵ ਪੰਡਤ ਹੋਣਾ ਦਾ। ਵੀਹ ਤਰੀਕ ਤੋਂ ਬਾਅਦ ਮੇਲਾ ਹੋਣਾ ਸੈਫਲਾਬਾਦ ਦੇ ਵਿੱਚ। ਇਹ ਮੱਲ ਦਾ ਵੀ ਕਹਿੰਦੇ ਵੱਡੀ ਗੱਡੀ ਦਾ ਸਨਮਾਨ ਹੋਣਾ ਮੇਰੇ ਮਿੱਤਰੋ। ਲਓ ਰੇਸ਼ਮ ਚੰਬੇ ਕਰਕੇ ਵਾਲਾ ਕਬੱਡੀ ਪਾ ਰਿਹਾ ਹੈਪੀ ਸੁੱਖ ਨਾਲ Frandipuria. ਆਓ ਟੱਕਰ ਏ ਹੈਪੀ ਸਭਰਾਵਾਂ ਦਾ। ਆਓ ਬੱਲੇ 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 ਕਰਵਾਉਂਦਾ ਹੋਇਆ ਮੇਰੇ ਮਿੱਤਰੋ। ਆਹ ਮੈਚ ਦੀ ਕਹਿੰਦੇ ਗੱਲ ਵੱਖਰੀ ਹੋਣੀ ਹੈ। ਇੰਦਰਜੀਤ ਸਿੰਘ ਪ੍ਰਧਾਨ ਦਾ ਪੁੱਤਰ, ਆਹ ਕਹਿੰਦੇ ਮੁੰਡਾ ਕੋਟਬੁੱਢੇ ਵਾਲਾ ਜਗਰਾਜ ਨਿਊਜ਼ੀਲੈਂਡ ਵੀ ਖੇਡ ਆਇਆ। ਭੂਰਿਆਂ ਵਾਲਾ ਗਿੰਦਰ ਦੁਨੀਆ ਦਾ ਟੌਪ ਦਾ ਮੱਲ, ਉਧਰ ਪੂਲਿਆਂ ਵਾਲਾ ਅਰਸ਼। ਆਹ ਬੱਲੇ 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 ਬੱਲੇ, ਲੱਗਦਾ ਜ਼ੋਰ। ਆਹ ਵੇਖੋ, ਉਹ ਤਾੜੀਆਂ ਤਾੜੀਆਂ ਤਾੜੀਆਂ, ਓਏ ਬੱਲੇ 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 ਬੱਲੇ।
ਜਲਾਲਪੁਰੀਏ ਪਾਲੇ ਵਾਂਗਰ ਗਾਨਾ ਵਾਲਾ ਆ ਗਿਆ। ਆਓ ਗੋਪੀ ਮੋੜ ਦੇ ਕੀਆਂ ਦੀ ਕੱਤੀ ਜਾਂ ਕਹਿੰਦੇ ਦਿਆਲਪੁਰੀਏ ਨੂੰ ਆਓ ਬਾਲਦੇ ਹਿੱਕ ਤੇ ਦੀਵਾ। ਆਓ ਲੱਗਿਆ ਗੋਪੀ, ਆਓ ਲੱਗਿਆ ਗੋਪੀ। ਮਨਜੀਤ ਆਪਣੀ ਜਿੰਦ ਜਾਨ ਹੈ, ਜਦੋਂ ਬਾਬੇ ਦੀ ਮਿਹਰ ਦੇ ਨਾਲ ਕਿਤੇ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋ ਗਏ ਤੇ ਆਹ ਮੁੰਡੇ ਦੀ ਜ਼ਿੰਦਗੀ ਦਾ ਆਪਾਂ ਵੱਡਾ ਮਾਨ ਸਨਮਾਨ ਕਰਨਾ ਹੈ, ਫਿਰ ਲੋਕ ਵੀ ਗੱਲਾਂ ਕਰਿਆ ਕਰਨਗੇ।
ਆ ਆ ਕਹਿੰਦੇ ਦੂਜੀ ਰੇਡ ਪੈ ਰਹੀ ਹੈ ਪੰਦਰਾਂ ਸੌ ਦੀ ਮੇਰੇ ਮਿੱਤਰੋ। ਮਲਕੀਤ ਫੌਜੀ ਹੈ, ਨਾਲ ਦਰਬਾਗ ਹੈ ਵੀਰ ਗੱਟੇ ਵਾਸ਼ੇ ਵਾਲਾ ਇਟਲੀ ਤੋਂ। ਪੰਦਰਾਂ ਸੌ ਦੀ ਦੂਜੀ ਵੱਲੋਂ ਕਹਿੰਦੇ ਫਰੰਦੀਪੁਰੀ ਗੋਪੀ ਦੇ ਜੱਫੇ ਦਾ, ਤਿੰਨਾਂ ਜੱਫਿਆਂ ਦਾ ਇੱਕ ਹਜ਼ਾਰ ਦਿੱਤਾ ਜਾਵੇਗਾ। ਉਹ ਭਰਾ ਕਹਿੰਦੇ ਗੂਗਲ ਪੇ ਕਰਨੇ ਆ, ਪਿੰਦਿਆਂ ਕੋਲੇ ਖੜ ਜੀ ਫਿਰ, ਇਹ ਵੀ ਸਾਲਾ ਚੱਕਰ ਹੀ ਆ। ਆਹ ਪੈਂਦੀ ਰੇਡ ਸਾਹਮਣੇ, ਆਹ ਬੱਲੇ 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 ਬੱਲੇ, ਇਹਦਾ ਭੰਗਾਰਾ ਪਿੰਡ ਆ, ਇਹਨੂੰ ਦੁਨੀਆ ਸੁੱਖ ਤੋਂ ਕਹਿੰਦੀ ਆ। ਉਹ ਦੂਜੀ ਕਬੱਡੀ, ਦੂਜਾ ਜੱਫਾ ਲੱਗਣ ਵਾਲਾ। ਉਹ ਤਾੜੀਆਂ ਮਾਰ ਦੋ ਮੇਰੇ ਮਿੱਤਰੋ ਫੇਰ। ਓਏ ਪੁਲਸੀਆ ਅਮਨ ਤੇ ਮੁੰਡਾ ਕਹਿੰਦੇ ਭੰਗਾਲੇ ਵਾਲਾ।
ਜਦੋਂ ਮਿੱਤਰੋ ਜੱਟ ਤੋੜ ਦਿੰਦਾ ਦੁੱਖ, ਆ ਭੰਗਾਲੇ ਵਾਲਾ ਜੱਫੇ ਠੋਕ ਠੋਕ ਲਾਉਂਦਾ, ਇਹਨੂੰ ਆਖਦੇ ਆ ਸੁੱਖ। ਭੰਗਾਲੇ ਵਾਲਾ ਮੁੰਡਾ ਜੱਫੇ ਠੋਕ ਠੋਕ ਲਾਉਂਦਾ।
ਇਧਰ ਦੋ ਸੌ ਰੁਪਿਆ ਕਹਿੰਦੇ ਸੁੱਖ ਬੰਗਾਲੀ ਬਿੱਟੂ ਸ਼ਾਹ ਜੀ ਸਾਡੇ ਵੀਰ ਵੱਡਾ ਮਾਨ ਦੇਣਗੇ, ਬਹੁਤ ਬਹੁਤ ਧੰਨਵਾਦ। ਕਬੱਡੀਆਂ ਪੈ ਰਹੀਆਂ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਡੱਕ ਲੈਂਦੇ ਜਾਫੀ ਮੂਹਰੇ ਅੜ ਅੜ ਕੇ। ਆਓ ਮੇਰੇ ਮਿੱਤਰੋ ਫੇਰ ਓਏ ਇੱਧਰ ਮੱਖੀ ਵਾਲਿਆ ਭੱਜ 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 ਭੱਜ। ਓਏ ਪਰ ਮੁੰਡੇ ਨੇ ਮੁੰਡੇ ਨੇ ਮੁੰਡੇ ਨੇ ਕਮਾਲ ਕਰਤੀ। ਆਓ ਫਰੰਦੀਪੁਰੀ
ਜੱਗੇ ਭੁੱਲਰ ਉਹਨਾਂ ਨੇ ਮੇਰੇ ਵੀਰੋ, ਕਿੰਦਰ ਵੀਰ ਉਹਨਾਂ ਨੇ, ਭਜਨ ਚੱਠੂ ਹੋਣਾ ਨੇ ਮੇਰੇ ਵੀਰੋ ਅਮਰੀਕਾ ਤੋਂ ਮਾਣ ਦਿੱਤਾ। ਲਓ ਸਾਹਮਣੇ ਘੜਕੇ ਵਾਲੇ ਜੀਵਨ ਦੀ ਕਬੱਡੀ ਹੈ। ਆ ਖੇਡਿਆ ਸੇਵੇ ਰਾਣੇ ਦੀ ਖੇਡ ਕਲੱਬ ਦੇ ਲਈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਦੇ ਲਈ। ਆਓ ਦੇਖਾਂਗੇ ਮੁੰਡੇ ਨੇ ਅਪੀਲ ਕੀਤੀ ਵਾਲਾ ਹਰਜੀਤ ਜੋੜਨ ਵਿੱਚ ਕਾਮਯਾਬ ਹੋ ਗਿਆ ਆਪਣੀ ਟੀਮ ਦੇ ਲਈ।
ਉਧਰ ਕਹਿੰਦੇ ਸਾਹ ਮੰਡੀਲਾ ਵਾਲੇ ਦੇ ਇੱਕੋ ਜੱਫੇ ਦਾ ਪੰਜ ਸੌ ਬਿੱਟੂ ਵੱਡੇ ਬਾਈ ਵੱਲੋਂ ਹੋਵੇਗਾ, ਵੱਡਾ ਮਾਨ ਪਿਆਰ। ਇਧਰ ਜੱਗਾ ਦਿਆਲਪੁਰੀਆ ਕਬੱਡੀ ਪਾ ਰਿਹਾ ਹੈ, ਉਧਰ ਮਨੀ ਦਿਆਲਪੁਰੀਆ ਤਿਆਰ ਹੈ। ਸਾਹਮਣੇ ਮਾਝੇ ਦਾ ਦਿਆਲਪੁਰ, ਦੁਆਬੇ ਦਾ ਦਿਆਲਪੁਰ, ਹੈਪੀ ਦੇ ਜੱਫੇ ਦਾ ਗੋਪੀ ਨੇ ਤਰਾਸ਼ ਕੇ ਇੱਕ ਚੋਟੀ ਦਾ ਮੱਲ ਬਣਾ ਦਿੱਤਾ। ਇੰਦਰਜੀਤ ਦੀ ਪੈਂਦੀ ਰੇਡ ਤੇ ਬਰਿੰਦਰ ਕਰ ਸੋਹਣਿਆ ਗੱਲ।
ਲਓ ਕਹਿੰਦੇ ਆਂਢੀ ਤੇ ਗਵਾਂਢੀ ਉਸਤਾਦ ਤੇ ਪ੍ਰਮੋਟਰ ਦੋਵੇਂ ਆਏ ਕਿ ਮਰ ਜਾਣਾ ਮੰਨ ਵੇ ਪੰਜਾਬ ਜਾਂਦਾ ਖੇਡਦਾ। ਆਹ ਗਿੰਦਰ ਲੱਗ ਗਿਆ ਕਿ ਆਪਣੇ ਗਰਾਈ ਕੋਲੋਂ ਹਾਲ ਪੁੱਛਾਂ ਪਿੰਡ ਦਾ, ਆਪਣੇ ਗਰਾਈ ਕੋਲੋਂ ਹਾਲ ਪੁੱਛਾਂ ਪਿੰਡ ਦਾ। ਮੈਂ ਇਹਦੇ ਲਾਗਿਓਂ ਆਇਆ, ਇਹਦਾ ਭੂਰਾ ਕੋਨਾ ਪਿੰਡ ਹੈ ਤੇ ਦਸ ਦਾ ਕਹਿੰਦੇ ਖੇ ਨਿਮਰਤਾ ਵੀ ਬਹੁਤ ਹੈ।
ਉਧਰ ਆਕਾਸ਼ ਦੀਆਂ ਤਿੰਨਾਂ ਰੇਡਾਂ ਦੇ ਸ਼ਾਹ ਜੀ ਕਿੰਨੇ?
ਪੰਜ ਸੌ ਕਹਿੰਦੇ ਤਿੰਨਾਂ ਰੇਡਾਂ ਦਾ ਆਕਾਸ਼ ਦੀਆਂ ਦਾ ਹੋਵੇਗਾ। ਬਿੱਟੂ ਸ਼ਾਹ ਜੀ ਆਏ ਹੋਏ ਆ। ਉਧਰ ਰੇਸ਼ਮ ਚੰਬੇ ਵਾਲੇ ਦੀ ਰੇਡ ਪੈ ਰਹੀ ਹੈ। ਹਜੇ ਦੇਖਿਆ ਨਹੀਂ ਕਪੂਰਥਲਾ, ਆਪਾਂ ਕਦ ਕੁੱਲੂ ਘੁੰਮਾਂਗੇ। ਆਹ ਚੋਟੀ ਦਾ ਮੈਚ ਮੇਰੇ ਮਿੱਤਰੋ, ਗੱਲਾਂ ਕਪੂਰਥਲੇ ਦੀਆਂ ਗੱਲਾਂ ਕਹਿੰਦੇ ਗੱਭਰੂ। ਇਧਰਲੇ ਬੰਨੇ ਮੁਕਾਬਲਾ ਐਨ ਚੋਟੀ ਦਾ ਚੱਲਦਾ ਹੈ। ਖੜਕਾ ਦੜਕਾ ਦਾ ਹੋਣਾ ਮਸਤ ਗੜੀਆ। ਬੱਚੇ ਬਜ਼ੁਰਗ ਜਿਨ੍ਹਾਂ ਦੇ ਕਰਕੇ ਇਧਰ ਬਾਊ ਦੀਆਂ ਤਿੰਨਾਂ ਰੇਡਾਂ ਤੇ ਮਲਕੀਤ ਫੌਜੀ ਵੱਲੋਂ ਤਿੰਨਾਂ ਰੇਡਾਂ ਦਾ ਪੰਜ ਸੌ ਹੋਵੇਗਾ। ਇਧਰ ਆਹ ਮੁੰਡੇ ਨੇ ਕੱਲ ਵੀ ਮੇਰੇ ਮਿੱਤਰੋ ਮੈਚ ਪਾਸੇ ਪਲਟ ਦਿੱਤੇ, ਅੱਜ ਵੀ ਤਗੜੇ ਜੱਫੇ ਲੱਗ ਰਿਹਾ। ਬਾਊ ਭਾਜੋ ਸੋਹਣਿਆ, ਭਾਜੋ ਸੋਹਣਿਆ, ਭਾਜੋ ਸੋਹਣਿਆ।
ਦੱਸਣਗੇ ਅੰਕ ਕਿਸ ਖਿਡਾਰੀ ਦਾ ਹੋਵੇਗਾ। gharyala ਸਾਹਿਬ ਕਹਿੰਦੇ ਕਿ ਨੰਬਰ ਬਾਊ ਦਾ ਵੀ, ਤਾੜੀਆਂ ਮਾਰ ਦੇਵੋ ਜ਼ੋਰਦਾਰ। ਸਰਦਾਰ ਗੁਰਸੇਵਕ ਸਿੰਘ ਦਾ ਪੁੱਤਰ ਅੰਕ ਜੋੜੇ ਅਫਗਾਨਾ ਵਾਲਾ ਆ ਗਿਆ। ਵੱਡੇ ਵੱਡੇ ਸਾਨ੍ਹਾਂ ਦਾ ਭੇੜ ਹੋ ਰਿਹਾ ਕਿ ਭੇੜ ਹੋ ਰਿਹਾ ਵੱਡਿਆਂ ਸਾਨ੍ਹਾਂ ਦਾ। ਉਹ ਸਾਬਾ ਆ ਗਿਆ ਕਿਹੜੀ ਅਫਗਾਨਾ ਦਾ। ਆਹ ਗੋਪੀ, ਇਹ ਸਾਬਾ, ਕਿਆ ਬਾਤ।
ਪਰਸੀਆ ਜਦੋਂ ਕਾਰੀ ਸਾਰੀ ਵਿੱਚ ਮੁੰਡੇ ਨੇ ਰੇਡਾਂ ਪਾਈਆਂ ਨਾ, ਫਿਰ ਨਵੇਂ ਪਿੰਡ ਦੇ ਚਰਚੇ ਉੱਥੇ ਜਾ ਕੇ ਹੋਏ ਵੀ ਆਹ ਮੁੰਡਾ ਦੁਆਬੇ ਵਾਲਿਆਂ ਨੇ ਕਿਹਾ ਵੀ ਬੜੀ ਸਾਫ਼ ਸੁਥਰੀ ਖੇਡ ਆ ਮੁੰਡੇ ਦੀ। ਆਓ ਸਾਹਮਣੇ ਸਿਫਤਾਂ ਕਰਵਾਈਆਂ ਕੁਲਵੰਤ ਸਿੰਘ ਦੇ ਪੁੱਤਰ ਨੇ। ਬਾਪ ਨੂੰ ਮਾਣ ਹੈ ਆਪਣੇ ਪੁੱਤਰ ਦੀ ਖੇਡ ਦੇ ਉੱਪਰ, ਪਿੰਡ ਵਾਲਿਆਂ ਨੂੰ ਮਾਣ ਹੈ, ਇਲਾਕੇ ਨੂੰ ਮਾਣ ਹੈ। ਨਵੇਂ ਪਿੰਡੀਆਂ ਮਨਜੀਤ, ਜਿਨ੍ਹਾਂ ਦੇ ਵਿੱਚ ਕੋਈ ਕੁਆਲਿਟੀ ਹੁੰਦੀ ਹੈ, ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਤੇ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ, ਆਓ ਯੋਧਿਆਂ ਦੀ ਵੱਖਰੀ ਜਮਾਤ ਹੁੰਦੀ ਹੈ। ਇਧਰ ਮੱਖੀ ਵਾਲਾ ਕਬੱਡੀ ਪਾ ਰਿਹਾ, ਮੱਖਣ ਨੇ ਦੁਨੀਆ ਦੇ ਵਿੱਚ ਮੱਖੀ ਕਲਾਂ ਮੱਖੀ ਕਲਾਂ ਕਰਵਾ ਛੱਡੀ ਹੈ। ਆਓ ਸਾਹਮਣੇ ਮੇਰੇ ਮਿੱਤਰੋ ਮਨੀ ਤੇ ਕਹਿੰਦੇ ਨੌ
ਲਓ ਕਾਸ਼ ਦੀ ਤੇ ਉਸਤਾਦ ਜੀ ਤੁਸੀਂ ਮਾਇਆ ਬੋਲੀ ਸੀ, ਆ ਗਈ ਕਾਸ਼ ਦੀ ਰੇਡ।
ਮਨਜੀਤ। ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਬਿੱਟੂ ਭਾਜੀ, ਆਪਾਂ ਸਾਡੇ ਸੁਰਿੰਦਰ ਸ਼ਾਹ ਜੀ ਆਏ ਹੋਏ ਆ, ਧੰਨਵਾਦ ਕਰਾਂਗੇ। ਇਹ ਕਹਿੰਦੇ ਮਨਜੀਤ ਤੇ ਬਾਊ ਦੀਆਂ ਕਬੱਡੀਆਂ ਇੱਕ ਇੱਕ ਹਜ਼ਾਰ ਦੀ ਵੱਡੇ ਮਾਨ ਹੋਣਗੇ। ਵਰਿੰਦਰ ਪੈਂਦੀ ਰੇਡ ਤੇ ਕਰ ਸੋਹਣਿਆ ਗੱਲ।
ਲਓ ਦਿਆਲਪੁਰੇ ਦੀ ਕਬੱਡੀ ਹੈ, ਮਣੀ ਲੱਗ ਟੁੱਟ ਗਏ। ਗੋਪੀ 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 ਗੋਪੀ, ਆ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਆ ਕਬੱਡੀ ਕਬੱਡੀ ਕਬੱਡੀ, ਆ ਗੋਪੀ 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 ਗੋਪੀ।
ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਜ਼ੋਰ ਵੇਖੋ ਲੱਗਦਾ। ਓਏ ਜੱਗਿਆ ਕਰ ਹੌਸਲਾ, ਜੱਗਿਆ ਕਰ ਹੌਸਲਾ, ਓਏ ਜੱਗਿਆ ਕਰ ਹੌਸਲਾ।
ਮੱਖਣ ਮੱਖੀ ਦੀ ਤਸਵੀਰ ਬਣਾਈ ਹੈ ਕਿ ਦੁੱਧਾਂ ਬਾਝਣਾ ਰਿੱਝਦੀ ਖੀਰ ਸਹੀ।
ਇਹ ਇੱਕ ਗੱਲ ਤਾਂ ਪੱਕੀ ਆ, ਵੇਖਣ ਵਾਲ ਨੂੰ ਕਦੇ ਡਰ ਲੱਗਦਾ ਥੋੜਾ ਥੋੜਾ ਵੀ ਐਡਾ ਵੱਡਾ ਮੱਲ ਮੂਹਰੇ ਨਵੀਂ ਜਿਹੀ ਉਮਰ ਦਾ ਮੁੰਡਾ, ਪਰ ਕਬੱਡੀ ਹੈ ਨੌਜਵਾਨੋ, ਖੇਡ ਕਬੱਡੀ ਆ, ਸਮੇਂ ਦੀਆਂ ਗੱਲਾਂ। ਵੱਡਾ ਮੱਲ ਖੇਡ ਕਬੱਡੀ ਦਾ ਕਿਉਂਕਿ ਰੁਤਬੇ ਆ, ਇਦਾਂ ਦੀ ਖੇਡ ਕਬੱਡੀ ਚੱਲਦੀ ਹੈ ਤਾਂ ਮੈਚ ਹੋਣਾ ਵੀ ਚਾਹੀਦਾ, ਪਟਾਕੇ ਪੈਣੇ ਚਾਹੀਦੇ ਆ। ਨਹੀਂ gharyala ਸਾਹਿਬ, ਇਹ ਰਾਹਾਂ ਵਰਗਾ, ਇਹ ਗੋਪੀ ਦਾ ਰੁਤਬਾ ਇਹੋ ਜਿਹਾ, ਕੋਈ ਲੰਘ ਗਿਆ ਕਿਹਨੇ ਆਉਣਾ ਕਿਹਨੇ ਜਾਣਾ। ਇਦਾਂ ਦਾ ਸੁਭਾਅ, ਇਦਾਂ ਦਾ ਪਲੇਟਫਾਰਮ ਇੱਕੋ ਮੱਲ ਦੇ ਹਿੱਸੇ ਆਇਆ, ਉਹ ਖੇਡ ਕਬੱਡੀ ਦਾ ਹਿਮਾਲਿਆ ਪਰਬਤ ਹੈ। ਆਓ ਪੈਂਦੀ ਹੋਈ ਰੇਡ ਤੇ ਵਰਿੰਦਰ ਕਰਦੇ ਸੋਹਣਿਆ ਗੱਲ।
ਲਓ ਸਰਦਾਰ ਧਰਮ ਸਿੰਘ ਸਰਪੰਚ ਦਾ ਪੁੱਤਰ ਵੱਧ ਚੁੱਕਾ ਹੈ ਗੋਪੀ।
ਆਹ ਗੋਪੀ ਅੱਜ ਤੇਰੇ ਭਾਵੇਂ ਪੁੱਤਰ ਦੇ ਕਹਿ ਲਈਏ, ਭਾਵੇਂ ਭਰਾ ਦੇ ਕਹਿ ਲਈਏ, ਪਿੰਡ ਮੇਲਾ ਚੱਲ ਰਿਹਾ, ਕਿਉਂਕਿ ਗੋਪੀ ਨੌਜਵਾਨ ਪੱਤਾ ਨੇ, ਉਹਨਾਂ ਨੇ ਐਲਾਨ ਕਰਵਾਇਆ ਆਹ ਨੌਜਵਾਨ ਦੀਆਂ ਤਿੰਨਾਂ ਰੇਡਾਂ ਤੇ ਵੀ ਪੰਜ ਸੌ ਦੇ ਵੱਡੇ ਪਿਆਰ ਦਿੱਤੇ ਜਾਣਗੇ। ਗਰਾਊਂਡ ਵਿੱਚ ਪਾਣੀ ਪਹੁੰਚਦਾ ਕਰ ਦਿੱਤਾ ਜਾਵੇ, ਬੇਨਤੀ ਹੈ ਸਾਡੀ। ਗਿੰਦਰਾ ਲਾ ਕੇ ਟੁੱਟ ਕੇ ਆਹ ਪੁਲਿਆਂ ਦਾ ਅਰਸ਼, ਪੁਲਿਆਂ ਦਾ ਅਰਸ਼, ਇਹ ਵੀ ਯਾਰ ਪਖੇੜ ਆਇਆ। ਬੱਲੇ ਬੱਲੇ ਬੱਲੇ, ਬਣੂ ਚੀਨ ਦੀ ਕੰਧ ਕੇ ਨਹੀਂ ਤਾੜੀਆਂ ਮਾਰ ਦੇਵਾ ਗੋਪੀ, ਫੇਰ ਸਾਬਾ
ਆਓ ਤਾੜੀਆਂ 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 ਮਾਰ ਦਿਓ ਮੇਰੇ ਮਿੱਤਰੋ। ਰਿੰਕੂ ਸਮਰੇ ਹੋਰਾਂ ਦਾ, ਸੋਨੀ ਬਠਲੇ ਦਾ, ਅਮਰ ਰਹੇਜੇ ਹੋਰਾਂ ਦਾ ਚਹੇਤਾ ਰਿਹਾ ਨੌਜਵਾਨ। ਉਧਰਲੇ ਬੰਨੇ ਫੈਸਲਾ ਤੇ ਹੋ ਗਿਆ। ਆ ਮੱਲਾ ਪਾਗਲੀ ਰੇਡ। ਖੇਡ ਮੈਦਾਨ ਦੇ ਵਿੱਚ ਬਹੁਤ ਤਗੜਾ ਮੈਚ ਖੇਡਿਆ ਜਾ ਰਿਹਾ ਹੈ ਦੋ ਟੀਮਾਂ ਦੇ ਦਰਮਿਆਨ।
ਓਏ ਇੰਨੀ ਤੇ ਇੱਕ ਨਾ ਵੀ ਇੰਨੀ ਥੋੜਾ ਹੁੰਦੀ ਆ। ਹਾਂ, ਅੱਧੋ ਅੱਧੀ ਹੋ ਗਏ। ਓਏ ਇੱਕ ਨਾ ਵੀ ਇੰਨਾ।
ਖੰਨਾ ਵਾਲਾ ਭਰਾ ਵੀ ਪੁੱਜਿਆ ਹੋਇਆ ਹੈ। ਇੱਕ ਫਰਵਰੀ ਪੂਰੇ ਕਰੀਮਪੁਰੇ ਦਾ ਬਹੁਤ ਵੱਡਾ ਸ਼ੋਅ ਮੈਚ ਹੈ। ਦੁਨੀਆ ਦੇ ਵੱਡੇ ਮੱਲ ਭਿੜਦੇ ਆ, ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਿਓ। ਚਾਰ ਪੰਜ ਲੱਖ ਰੁਪਏ ਦੀ ਲਾਗਤ ਵਾਲਾ ਵਾਲਾ
ਜ਼ਿਆਦਾ ਹੋ ਗਿਆ ਭਲਵਾਨ ਜੀ।
ਚੁੱਕੇ ਹੈ। ਕੱਲ ਸੁਖਰਾਜ ਉਹਨਾਂ ਨੇ ਵੱਡਾ ਮਾਨ ਸਨਮਾਨ ਦਿੱਤਾ ਹੈ ਬਾਊ ਸਾਡੇ ਭਰਾ ਨੂੰ। ਅਮਰੀਕਾ ਵਾਲੇ ਵੀਰਾਂ ਦੀ ਵੱਡੀ ਸਪੋਰਟ ਸੀਗੀ ਸਾਜਣ ਭਰਾ ਹੁਣਾਂ ਦੀ। ਹੁਣ ਦੇਖਾਂਗੇ ਇੱਧਰਲੀ ਸਾਈਡ ਕਬੱਡੀ ਪੈ ਚੁੱਕੀ ਹੈ ਮਨੀਲਾ ਵਾਲਿਆਂ। ਆਓ ਲੱਗ ਟੁੱਟ ਕੇ, ਪਰ ਸਾਹਮਣੇ ਆਸਟ੍ਰੇਲੀਆ ਦੇ ਮੈਲਬਰਨ ਦੇ ਵਿੱਚੋਂ ਆਇਆ ਹੈ।
ਇਹ ਇੱਕ ਹਜ਼ਾਰ ਦੀ ਰੇਡ ਤੇ ਇੱਕ ਹਜ਼ਾਰ ਦਾ ਜੱਫਾ ਲੱਗ ਗਿਆ ਚੱਕੀ ਵਾਲੇ ਤੇ ਨਾਲ ਮੁਖਤਿਆਰ ਸਿੰਘ ਜੀ ਸਰਪੰਚ, ਉਹਨਾਂ ਵੱਲੋਂ ਵੱਡੇ ਪਿਆਰ ਸਤਿਕਾਰ ਦਿੱਤੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਹੈ। ਆਹ ਫੜ ਲਈ ਵੀ ਕਲੇਰਾਂ ਵਾਲਿਆਂ ਵੱਡੇ ਮਾਇਆ ਦੇ ਗੱਫੇ ਨੌਜਵਾਨ ਹਰਜੀਤ ਗੁਰਜੀਤ ਦੇ ਵੀਰ ਦੇ। ਇਧਰ Frandipuria ਫੇਰ ਆਹ ਪਿਛਲੀ ਕਬੱਡੀ ਦੇ ਵੇਖਣ ਨੂੰ ਮਿਲਿਆ ਸੀਗਾ ਮੇਰੇ ਮਿੱਤਰੋ। ਆਹ ਨੇ ਰੀਸਾ ਤੇ ਅਮਨ ਪੁਲਸੀਆ, ਮਲਕੀਤ ਫੌਜੀ ਤੇ ਦਿਲਬਾਗ ਹੈ ਸਾਡਾ ਗੱਟੇ ਬਾਦਸ਼ੇ ਵਾਲਾ, ਇਟਲੀ ਤੋਂ ਵੱਡਾ ਭਰਾ ਪੁੱਜਿਆ ਹੋਇਆ। ਆਪਣੇ ਸਮੇਂ 'ਚ ਕਬੱਡੀ ਖੇਡਦਾ ਖੇਡਦਾ ਜਾ ਵਸਿਆ ਇਟਲੀ ਦੇ ਵਿੱਚ ਤੇ ਕਹਿੰਦੇ ਭਰਾ ਚੇਚੇ ਤੌਰ ਤੇ ਪਿੰਡ ਪੁੱਜਿਆ ਹੋਇਆ ਅੱਜ ਗੂੜੀਆਂ ਰਿਸ਼ਤੇਦਾਰੀਆਂ ਕਰਕੇ। ਉਧਰ ਰਵੀ ਵੀਰ ਦਾ, ਸੋਨੂ ਭਰਾ ਦਾ ਨੇ ਲਾਇਆ। ਬਹੁਤ ਬਹੁਤ ਧੰਨਵਾਦ ਵਰਿੰਦਰ। ਰੇਡ ਪੈ ਗਈ ਤੇ ਕਰਿਓ ਗੱਲ।
ਲਓ ਸਾਹਮਣੇ ਤੇਰੀ ਸਾਈਡ ਦੇਖਾਂਗੇ ਸੁਖਜਿੰਦਰ ਸਿੰਘ, ਮੱਖੀ ਕਲਾਂ ਪਿੰਡ ਹੈ ਨੌਜਵਾਨ ਦਾ, ਚੰਨ ਭਲਵਾਨ ਦੇ ਪਿੰਡ ਦਾ, ਔਰ ਅੱਜ ਦੇ ਸਮੇਂ ਦੇ ਮੇਰੇ ਉਹਨੇ ਟਾਪਰ ਮੱਲ ਮੱਖਣ ਮੱਖੀ ਦੇ ਪਿੰਡ ਦਾ ਨੌਜਵਾਨ ਸੁਖਜਿੰਦਰ ਸਿੰਘ ਵੱਧ ਚੁੱਕਿਆ ਹੈ। ਇਹਦਾ ਮੱਖੀ ਕਲਾਂ ਪਿੰਡ ਹੈ। ਔਰ ਜੀਆਡੀ ਟਰਾਂਸਪੋਰਟ ਵਾਲੇ ਰੋਗਨ ਸੇਖੋਣੀ ਚੰਬੇ ਪਿੰਡ ਵਾਲੇ ਕੈਨੇਡਾ ਦੇ ਵਿੱਚ ਰਹਿੰਦੇ ਹੈ। ਵੱਡੀ ਸਪੋਰਟ ਹੈ ਭਰਾਵਾਂ ਦੀ, ਵੱਡੇ ਸੇਵਾਦਾਰ ਨੇ। ਇਧਰਲੀ ਸਾਈਡ ਦੇਖਾਂਗੇ ਆਹ ਮੁੰਡੇ ਦੀ ਕਹਿੰਦੇ ਚੜ੍ਹਾਈ ਆਈ ਦੇ ਜ਼ਮਾਨੇ ਦੇ ਵਿੱਚ ਆਕਾਸ਼ ਦੀ ਕਬੱਡੀ ਤੇ ਮਨੀਲਾ ਵਾਲਾ ਆਹ ਗੁਰਵਿੰਦਰ ਸਿੰਘ ਦਾ ਵੀਰ ਟਰਾਈ ਕਰਦਾ। ਗੋਪੀ ਖੜਾ ਸਾਹਮਣੇ, ਆਹ ਗੋਪੀ, ਆਹ ਦਰਸ਼ਕ ਚਾਹੁੰਦੇ ਐ ਆਖ ਵੀ ਦਿਆਲਪੁਰੀਏ ਮਣੀ ਨੂੰ ਇਹ ਸੁੱਖ ਨੂੰ।
ਆਓ ਦਿਆਲਪੁਰੀਏ ਮਨੀ ਨੂੰ ਆਓ ਜੱਗਾ ਦਿਆਲਪੁਰੀ ਆ ਗਿਆ। ਉਧਰ ਮਨਜੀਤ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੇ ਅੰਦਰ ਦੋਸਤਾਂ ਮਿੱਤਰਾਂ ਵੱਲੋਂ ਤੇ ਭਰਾਵਾਂ ਵੱਲੋਂ ਮੇਰੇ ਮਿੱਤਰੋ। ਇਧਰ ਕਬੱਡੀ ਪੈ ਰਹੀ ਹੈ, ਜੱਗਾ ਵੱਡਾ ਹੌਸਲਾ। ਉਹ ਦਿਆਲਪੁਰਾ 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 ਹੋਈ ਪਈ ਹੈ। ਉਚੇਚੇ ਤੌਰ ਤੇ ਮੈਨੂੰ ਲੱਗਦਾ ਪਹਿਲੀ ਵਾਰ ਆ ਪਿੰਡ ਦੇ ਵਿੱਚ ਮੇਲਾ ਖੇਡਣ ਲਈ ਪੁੱਜਾ ਹੋਇਆ। ਉਧਰ ਕਹਿੰਦੇ ਨੌਜਵਾਨ ਚੰਬੇ ਘਰ ਕੇਵਲ ਦੀ ਰੇਡ ਹੈ। ਭੂਰਿਆਂ ਵਾਲਾ ਗਿੰਦਰ ਜਿੰਨੇ ਜੱਫੇ ਲਾਵੇਗਾ, ਹਰ ਜੱਫੇ ਦਾ ਇੱਕ ਹਜ਼ਾਰ ਕੇਵਲ ਕ੍ਰਿਸ਼ਨ ਜੀ ਵੱਡੇ ਬਾਈ ਬਿੱਟੂ ਸ਼ਾਹ ਹੋਰੀ ਦੇਣਗੇ। ਆਹ ਮੁੰਡੇ ਦੇ ਇੱਕ ਜੱਫੇ ਦਾ ਇੱਕ ਹਜ਼ਾਰ। ਪਰ ਜੀਵਨ ਇੱਕ ਤਗੜਾ
ਉੱਨੀ ਉੱਨੀ ਨੰਬਰ ਬਣਦੇ ਆ ਜੇਕਰ ਹੋਲਡ ਦਾ ਕਲੀਅਰ ਹੁੰਦਾ, ਪਰ ਹੁਣ ਦੇਖਾਂਗੇ ਸਾਰੇ ਮਸਲੇ ਹੱਲ ਹੋ ਜਾਣੇ ਆ।
ਉਧਰ ਯਾਰਾਂ ਦੇ ਗਰੁੱਪ ਅਲਗੋਂ ਕੋਠੀ ਵਾਲੇ ਭਰਾ ਪੁੱਜੇ, ਉਹਨਾਂ ਵੱਲੋਂ ਕਹਿੰਦੇ ਇੱਕ ਹਜ਼ਾਰ ਤਿੰਨਾਂ ਰੇਡਾਂ ਦਾ ਦਿੱਤਾ ਜਾਵੇਗਾ ਮਨਜੀਤ ਨਵੇਂ ਪਿੰਡੀਏ ਦੇ। ਉਧਰ ਸ਼ਿੰਦਰ ਸ਼ਾਹ ਜੀ ਉਹਨਾਂ ਵੱਲੋਂ ਵੱਡੇ ਪਿਆਰ ਦਿੱਤੇ ਜਾਣਗੇ।
ਫਰੰਦੀਪੁਰ ਦੀ ਟੀਮ ਨੂੰ
ਹਾਫ ਟਾਈਮ ਹੋ ਗਿਆ ਜੀ, ਪੁਆਇੰਟ ਆ ਵੀਹ ਤੇ ਅਠਾਰਾਂ, ਵੀਹ ਘਰਿਆਲੇ ਤੇ ਅਠਾਰਾਂ ਫਰਦੀਪੁਰ ਤੇ।
ਕਰਦੇ ਆ ਤੇ ਰਜੀਵ ਪੰਡਤ ਆਸਟ੍ਰੇਲੀਆ ਤੋਂ ਬਿੱਲੇ ਗਿੱਲ ਦੀਨੇ ਵਾਲੀਏ ਨੇ ਵੱਡੇ ਰੋਲਾਂ ਦਾ ਕਰਨੇ ਆ। ਔਰ ਵੀਹ ਤਰੀਕ ਤੋਂ ਬਾਅਦ ਜਿਹੜਾ ਮੇਲਾ ਸੈਫਲਾਬਾਦ ਦੇ ਵਿੱਚ ਹੋਵੇਗਾ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ ਆਹ ਮਾਲ ਦਾ ਵੀ ਕਹਿੰਦੇ ਵੱਡੀ ਗੱਡੀ ਨਾਲ ਸਨਮਾਨ ਕੀਤਾ ਜਾਣਾ ਹੈ। ਆਓ ਸਾਹਮਣੇ ਰੇਸ਼ਮ ਚੰਬੇ ਕਰਕੇ ਵਾਲਾ, ਜਿਵੇਂ ਫਰੰਦੀਪੁਰੀਏ ਦਾ ਸਭ ਤੋਂ ਵੱਡੀ ਗੱਡੀ ਨਾਲ ਸਨਮਾਨ ਹੋਇਆ, ਫਿਰ ਮੱਖਣ ਦਾ
ਇਧਰਲੀ ਸਾਈਡ ਮਸਤਗੜੀਆ ਬਾਬਾ ਬਲਦੇਵ ਸਿੰਘਾਂ ਦੇ ਪਿੰਡ ਦਾ, ਆਹ ਚੰਨ ਦੇ ਪਿੰਡ ਦਾ, ਅਮਨ ਦੇ ਪਿੰਡ ਦਾ, ਇਹ ਬਾਟਾਂ ਵੱਡੀ ਤੁਰਿਆ ਆਉਂਦਾ ਹੈ। ਆਹ ਕਹਿੰਦੇ ਸਰਾ ਕਰਾ ਅੰਦਰ ਵੀਰ ਅਮਰੀਕਾ ਵਾਲਿਆਂ ਦੇ ਪਿੰਡਾਂ ਦਾ ਨੌਜਵਾਨ ਅੰਕ ਜੋੜਨ ਵਿੱਚ ਕਾਮਯਾਬ ਹੈ। ਕਿਹੜੀ ਅਫਗਾਨਾ ਵਾਲਾ ਆ ਗਿਆ
ਆਪ ਆ ਗਿਆ। ਮੇਰੀ ਬੇਨਤੀ ਜਿਹੜੇ ਭਰਾ ਵੀਰਾਂ ਨੇ ਮਨਜੀਤ ਤੇ ਪੈਸੇ ਲਾਏ ਸੀਗੇ ਉਹ ਪਹੁੰਚਦੇ ਕਰ ਦਿਓ ਵੀਰੋ, ਬਹੁਤ ਧੰਨਵਾਦ ਹੈ। ਤੇ ਗੱਲਾਂ ਵੱਖਰੀਆਂ ਹੋਈਆਂ ਮੇਰੇ ਮਿੱਤਰੋ, ਸਿਰੇ ਦੀ ਟੀਮ ਮੰਨ ਰਹੀ ਹੈ। ਇਧਰ ਚਾਰ ਨੇ, ਚਾਰੇ ਦੇ ਚਾਰੇ ਤਿਆਰ। ਆਓ ਸਾਹਮਣੇ ਕਹਿੰਦੇ ਹਰਜੀਤ ਗੁਰਜੀਤ ਸਰਦਾਰ ਕਹਿੰਦੇ ਥਾਣੇਦਾਰ ਦੇ ਪੁੱਤਰ ਦੀਆਂ ਗੱਲਾਂ ਚੱਲੀਆਂ। ਆਓ ਤਗੜਾ ਮੈਚ ਅੱਜ ਦੇ ਦਿਨ ਦਾ, ਪਰ ਖਰੇ ਖਰੇ ਮੱਲਾਂ ਤੋਂ ਨੰਬਰ ਪ੍ਰਾਪਤ ਕੀਤੇ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਪਰ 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 ਇਧਰਲੇ ਬੰਨੇ ਭੰਗਾਲੇ ਵਾਲਾ ਕਹਿੰਦਾ ਐ ਕਿਵੇਂ, ਐ ਕਿਵੇਂ, ਐ ਕਿਵੇਂ।
ਸਿੰਘ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਜੇਕਰ ਬਾਊ ਕਬੱਡੀ ਪਾਉਂਦਾ ਤੇ ਇੱਕੇ ਰੇਟ ਤੇ ਪੰਜ ਸੌ ਦੇ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਦਿਲਬਾਗ ਸਿੰਘ ਜੀ ਇਟਲੀ ਵਾਲੇ, ਉਹਨਾਂ ਵੱਲੋਂ ਪੰਜ ਸੌ ਦੀ ਰੇਡ ਪੈਣ ਜਾ ਰਹੀ ਹੈ। ਪੁਲਿਆਂ ਦਾ ਅਰਸ਼, ਪੁਲਿਆਂ ਦਾ ਅਰਸ਼, ਏ ਇੰਦਰਜੀਤ ਸਿੰਘ ਤੇ ਅਰਸ਼। ਆ ਮੋੜੂ ਮੋੜੂ ਢੇਰੀਆਂ ਤੋਂ ਕਿਹੜੀ ਗੱਲ ਸਮੇਂ ਦੀ ਲੱਗਦਾ ਹੋਇਆ ਜ਼ੋਰ। ਕਬੱਡੀ ਕਬੱਡੀ ਕਬੱਡੀ, ਵਾਹ ਵੀ ਪੁਲਿਆਂ ਵਾਲੇ, ਵਾਹ ਵੀ ਪੁਲਿਆਂ ਵਾਲੇ
ਓਏ match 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 ਮੋੜ ਲਿਆ, ਮੈਚ ਮੋੜ ਲਿਆ, ਪਾਸਾ ਪਲਟਣ ਵਾਲਾ ਮੇਰੇ ਮਿੱਤਰੋ। ਓਏ ਪੂਲਿਆਂ ਵਾਲਾ ਅਰਸ਼ ਬੱਲੇ ਬੱਲੇ ਕਰਵਾ ਗਿਆ।
ਕਿ ਅਰਸ਼।
ਬਾਊ ਦੀਆਂ ਦਮਨ ਡਿੱਬੀਪੁਰਾ ਕਹਿੰਦਾ ਪੰਦਰਾਂ ਸੌ gopi frandipuria ਦੇ ਜੱਫੇ ਦਾ ਕਰ ਦਿਓ।
ਠੀਕ ਹੈ ਜੀ।
ਦਮਨ ਸਾਡਾ ਵੀਰ ਹੈ। ਇਧਰ ਤਗੜਾ ਮੈਚ ਹੈ। ਆ ਹੈਪੀ ਸਭਰਾਵਾਂ ਵਾਲਾ ਗੁਰਨੈਬ ਬਾਈ ਮਲਕੀਤ ਫੌਜੀ, ਉਹ ਕਹਿੰਦਾ ਬਾਊ ਦੀ ਰੇਟ ਦਾ ਵੀ ਪੰਜ ਸੌ ਲਾ ਦਿਓ। ਬਹੁਤ ਬਹੁਤ ਧੰਨਵਾਦ ਹੈ।
ਕੈਪਟਨ ਹਰਦੀਪ ਸਿੰਘ ਜੀ ਉਹ ਕਹਿੰਦੇ ਜਿੰਨੇ ਪੁਆਇੰਟ ਪ੍ਰਾਪਤ ਕਰੇਗਾ, ਜਿੰਨੀਆਂ ਰੇਡਾਂ, ਕੱਲੀ ਕੱਲੀ ਰੇਡ ਤੇ ਪੰਜ ਪੰਜ ਸੌ। ਏ ਬੱਲੇ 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 ਬੱਲੇ, ਆ ਮੁੰਡਾ ਅਲਖਾਂ ਦਾ ਏ ਕਰਾਊ, ਬਹਿ ਜਾ ਬਹਿ ਜਾ, ਇਹ ਜੋੜੂ ਅੰਕ ਕਹਿੰਦੇ ਗੱਲ ਸਮੇਂ ਦੀ। ਮਨੀਲਾ ਵਾਲਾ ਸਭ ਗੁਰਵਿੰਦਰ ਦਾ ਵੀਰ ਆਕਾਸ਼ ਦਾ ਜ਼ੋਰ ਲੱਗੀ ਜਾਂਦਾ ਸੁਰ ਸਿੰਘੀਏ ਦਾ।
ਏ ਆ ਲੱਗਾ ਜ਼ੋਰ ਸੁਰ ਸਿੰਘ ਵਾਲਿਆ, ਵੇਖ ਨਜ਼ਾਰਾ ਭੜਦਾ।
ਇੱਥੇ ਰੱਖ ਵੀ ਨੌਜਵਾਨ।
ਅੱਜ ਵੀ ਤਗੜਾ ਮੈਚ ਮੇਰੇ ਮਿੱਤਰੋ। ਦਿਆਲਪੁਰੀਆ ਜੱਗਾ ਸਾਹਮਣੇ ਕਬੱਡੀ ਪਾ ਰਿਹਾ। ਚਾਰ ਨੇ, ਚਾਰੇ ਦੇ ਚਾਰੇ ਤਿਆਰ। ਫੜ ਮਾਰਨੀ ਤੇ ਕੰਡ ਪਿੱਛੇ ਕੱਢਣੀ ਬੜੀ ਸੌਖੀ ਗਾਲ ਮਿੱਤਰੋ। ਪਤਾ ਲੱਗਦਾ ਮੈਦਾਨ ਵਿੱਚ ਆ ਕੇ ਜਦੋਂ ਪੇਚੇ ਪੈਂਦੇ ਆ ਬਗਾਨਿਆਂ ਦੇ ਨਾਲ ਮਿੱਤਰੋ। ਆਓ ਚੋਟੀ ਦਾ ਮੈਚ ਚੱਲੀ ਜਾਂਦਾ ਹੈ, ਸਿਰੇ ਦੀ ਟੱਕਰ ਹੈ। ਜੱਗਾ ਇਧਰ, ਮਨੀ ਹੈ, ਸੁੱਖ ਹੈ, ਹੈਪੀ ਹੈ। ਆ ਵੀ ਮਾਲਕੇ ਦੇ ਅੱਜ ਦੀ ਤਰੀਕ ਦੇ ਵਿੱਚ ਬੜੇ ਤਗੜੇ ਜੱਫੇ ਲਾਉਂਦਾ। ਉਧਰ ਜੱਗਾ ਤੇ ਹੱਟ ਪਾਸੇ ਲਾ ਜਾਂਦਾ।
ਰਾਜ ਕੌਰ ਦੀ ਅੱਖੀਆਂ ਦਾ ਤਾਰਾ ਇਸ ਵੇਲੇ ਫਤਿਹਪੁਰੀਆ ਮਨਜੀਤ ਸਿੰਘ ਵੱਧ ਚੁੱਕਾ ਹੈ ਕਿ ਲੱਗਦਾ ਹੈ ਮਾਂ ਨੇ ਖਵਾਈਆਂ ਚੂਰੀਆਂ, ਬਾਪੂ ਹੱਥੀ ਪੁੱਤ ਨੂੰ ਚੰਗਾਈਆਂ ਬੂਰੀਆਂ। ਉੱਠੀ ਹੈ ਹਨੇਰੀ ਵੇਖੋ ਅੰਨੇ ਜ਼ੋਰ ਦੀ, ਉਹ ਵੀ ਚੇਚੇ ਤੌਰ ਤੇ ਆਇਆ ਹੈ। ਚੰਬੇ ਦੇ ਰੇਸ਼ਮ ਦੀ ਕਬੱਡੀ ਹੈ।
ਆਓ ਚੰਬੇ ਦੇ ਰੇਸ਼ਮ ਦੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਇਹ ਵੀ ਲੰਮੇ ਟਾਈਮ ਤੋਂ ਟੌਪ ਦੀਆਂ ਪਾਉਂਦਾ ਆ ਰਿਹਾ ਹੈ, ਟੌਪ ਦੀਆਂ ਪੈਣੀਆਂ। ਆਓ ਸਾਹਮਣੇ ਚਾਰ ਨੇ ਫਰੰਦੀਪੁਰੀਏ, ਹਟੋ ਪਾਸੇ ਥੋੜਾ ਲੈਣਾ ਤੋਂ ਵੀਰੇ, ਪਿੱਛੇ ਨੂੰ ਹਟ ਜਾਓ। ਉਧਰ ਫਰੰਦੀਪੁਰੀਆ ਗੋਪੀ ਹੈ, ਉਧਰ ਚੰਬੇ ਵਾਲਾ।
ਕਿ ਦੁਨੀਆ ਤੇ ਸ਼ੇਰ ਹੈ ਫਰੰਦੀਪੁਰ ਦੇ ਗਰਾਊਂਡੋਂ ਬਾਹਰ ਕਰ ਜਾਂਦਾ ਏ ਕਿ ਦੁਨੀਆ ਤੇ ਬੜੇ ਇਹਦੇ ਫੈਨ ਲੰਗੇ ਆਣੀਆਂ, ਇਹਨੂੰ ਮਾਝੇ ਦਾ ਮਝੈਲ ਜੱਟ ਕਹਿਣ ਲੰਗੇ ਆਣੀਆਂ, ਇਹਨੂੰ ਮਾਝੇ ਦਾ ਮਝੈਲ ਜੱਟ ਕਹਿਣ ਲੰਗੇ ਆਣੀਆਂ। ਇਧਰਲੀ ਸਾਈਡ ਦੇਖਾਂਗੇ ਆ ਵੀ ਮਾਝੇ ਦਾ ਮਝੈਲ ਇਸ ਵੇਲੇ।
ਹੋਰ ਆਪਾਂ ਪੰਦਰਾਂ ਸੌ ਦੇਣਾ ਵੀਰ ਨੂੰ। ਉਧਰ ਫਰੰਦੀਪੁਰੀਏ ਗੋਪੀ ਦਾ ਇੱਕ ਜੱਫਾ। ਦਰਬਾਰ ਕਹਿੰਦੇ ਸਾਡੇ ਗੱਟੇ ਬਾਸ਼ੇ ਵਾਲੇ ਭਰਾ ਨੇ ਪਿਆਰ ਪੁੱਜਦਾ ਕਰਤਾ। ਆ ਉਧਰ ਵੇਖ ਜਾਂਦੇ ਕਿੱਧਰ ਨੂੰ ਹੈ ਇਹ ਵਾਲੇ ਗੁਲਾਬ ਦੀ। ਉਹ ਦੱਸੀਏ ਦੁਨੀਆ ਨੂੰ ਨਵੇਂ ਪਿੰਡ ਵਿੱਚ ਮੇਲਾ ਚੱਲਦਾ, ਜਾਂ ਕਹਿ ਗੁਰਜੀਤ ਨੂੰ ਜਾਂ ਚੰਬੇ ਵਾਲਾ ਵੱਡੂ ਵਾਟਾ ਹੱਥ ਲਾ ਕੇ ਮੇਰੇ ਮਿੱਤਰੋ। ਆਓ ਵੇਖੋ, ਆਓ ਵੇਖੋ, ਆਓ ਵੇਖੋ। ਵਾਹ ਓਏ ਵੀਰ ਆ ਸਾਡਾ ਗੱਟੇ ਬਾਸ਼ੇ ਵਾਲਾ ਇਟਲੀ ਤੋਂ ਪੁੱਜਿਆ। ਆਕਾਸ਼ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ ਹੋਣਗੀਆਂ। ਇਧਰ ਕਹਿੰਦੇ ਮੱਖੀ ਕਲਾਂ ਵਾਲਾ ਏ ਫਰੰਦੀਪੁਰੀਆ ਮੋਹਰਿਆ, ਉਧਰ ਕਹਿੰਦੇ ਕਮਾਲ ਆ, ਬਾਈ ਦੀ ਖਿੱਚ ਲੱਗਦਾ ਜ਼ੋਰ। ਸੁੱਖ ਤਗੜਾ ਹੈ, ਸੁੱਖ ਤਗੜਾ ਹੈ, ਤਗੜਾ ਮੱਲਾ। ਪਿਆਰ ਸਤਕਾਰ ਵਰਿੰਦਰ ਸਾਹਮਣੇ ਮਨਜੀਤ ਸਿੰਘ ਆ ਗਿਆ।
ਲਾ ਮਾਤਾ ਰਾਜ ਕੌਰ ਦਾ ਪੁੱਤਰ ਵੱਧ ਚੁੱਕਾ ਹੈ ਖੇਡ ਦੇ ਮੈਦਾਨ ਦੇ ਵਿੱਚ। ਔਰ ਇੱਕ ਸਾਈਡ ਦੇਖਾਂਗੇ ਸਰਦਾਰ ਟਹਿਲ ਸਿੰਘ ਗਿੱਲ ਦਾ ਪੁੱਤਰ, ਔਰ ਕਹਿੰਦੇ ਚਿੱਟੇ ਰੰਗ ਦੀ ਨਿੱਕਰ ਦੇ ਵਿੱਚ ਖੜਾ ਹੋਇਆ ਹੈ। ਤਜਰਬਾ ਬੋਲਦਾ ਹੈ, ਗਿੰਦਰ ਨਹੀਂ ਬੋਲਦਾ, ਗਿੰਦਰ ਦਾ
ਕੇ ਲੈ ਜੀ ਮਨਜੀਤ ਦਾ ਵੀਰੇ ਇੱਕ ਹਜ਼ਾਰ ਪਿੰਦੇ ਫੜ ਕੇ ਲੈ ਜੀ ਮਨਜੀਤ ਦਾ। ਇਹ ਸਾਡੇ ਕਹਿੰਦੇ ਮਿੱਤਰਾਂ ਦਾ ਗਰੁੱਪ ਅਲਗੋਂ ਕੋਠੀ ਤੋਂ ਪੁੱਜੇ ਹੋਏ ਆ, ਇਹਨਾਂ ਵੱਲੋਂ ਪਿਆਰ ਸਤਿਕਾਰ ਹੈ। ਆਹ ਪੈਸੇ ਫੜ ਲਈਏ। ਉਹ ਦੋਵੇਂ ਟੀਮਾਂ ਵਧੀਆ, ਦੋਵਾਂ ਟੀਮਾਂ 'ਚ ਜਾਫੀ ਰੇਡਰ ਬੜੇ ਵਧੀਆ। ਅੱਜ ਦਾ ਮੇਲਾ ਨਵੇਂ ਪਿੰਡ ਦੇ ਵਿੱਚ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਯਾਦਗਾਰੀ ਮੇਲਾ ਚੱਲਦਾ। ਖੇਡ ਕਬੱਡੀ ਦੇ ਮਸੀਹਾ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬਾਨ ਘਰਿਆਲੇ ਵਾਲੇ ਕਰਵਾ ਰਹੇ ਆ ਜਥੇਬੰਦੀ।
ਨੌਜਵਾਨ ਬਾਰਡਰ ਦੇ ਘੇਰਿਆਂ ਚੋਂ ਆਇਆ ਕਿ ਅੱਜ ਤੱਕ ਆਏ ਵੱਜਦੇ ਲਾਹੌਰੀਏ, ਸਾਡਾ ਬਾਰਡਰਾਂ ਦੇ ਘੇਰਿਆਂ 'ਚ ਪਿੰਡ ਵੱਸਦਾ।
ਅੱਜ ਤੱਕ ਆਏ ਵੱਜਦੇ ਲਾਹੌਰੀਏ। ਆਓ ਸਾਹਮਣੇ ਦੇਖਾਂਗੇ ਟੱਕਰ ਟੱਕਰ, ਆਓ ਗਿੰਦਰ, ਪਰ ਡਿੱਗੇ ਤੇ ਵਾਰ ਨਹੀਂ ਕੀਤਾ ਗਿੰਦਰ ਨੇ, ਆਓ ਡਿੱਗੇ ਤੇ ਵਾਰ ਨਹੀਂ ਕੀਤਾ। Gharyala ਸਾਹਿਬ ਗਿੰਦਰ ਕਹਿੰਦਾ ਮੁੰਡੇ ਦੇ ਬੱਚੇ ਤੇ ਵਾਰ ਨਹੀਂ, ਬੁੱਢੇ ਤੇ ਵਾਰ ਨਹੀਂ, ਨਿਹੱਥੇ ਤੇ ਵਾਰ ਨਹੀਂ।
ਵੱਡੀਆਂ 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 ਗੱਲਾਂ ਨੇ, ਇਹਨਾਂ ਦਾ ਦਾ ਹੀ ਨਹੀਂ ਲੱਗਾ।
ਇਹ ਸਿੱਖ ਪੰਥ ਦੀਆਂ ਗੱਲਾਂ ਨੇ।
ਇਹਨਾਂ ਨੇ ਫੜ ਲੈਣਾ ਸੀ ਜੇ ਦਾ ਲੱਗ ਜਾਂਦਾ, ਡਿੱਗੇ ਤੇ ਲੱਗਾ ਨਹੀਂ ਦਾ, ਸਮਾਂ ਨਹੀਂ ਮਿਲਿਆ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਗੁੱਸਾ ਨਾ ਕਰਿਓ, ਜਿਉਂਦੇ ਵਸਦੇ ਰਹੋ। ਉਧਰ ਕਹਿੰਦੇ ਨੌਜਵਾਨ ਬਘੇਲ ਵੀ ਪੁੱਜਿਆ ਹੋਇਆ ਮਲਕਾ ਸਟੱਡ ਫਾਰਮ ਵਾਲਾ। ਧੰਨਵਾਦ ਆ ਵੀਰਾਂ ਦਾ, ਸਾਰੇ ਮੱਲ ਵਧੀਆ। ਇਧਰ ਚਾਰ ਨੇ, ਘੜਕੇ ਵਾਲਾ ਵੇਰ ਵੇਰ ਕੇ ਤੁਰਿਆ ਆਉਂਦਾ ਮੇਰੇ ਮਿੱਤਰੋ, ਘੜਕੇ ਵਾਲਾ ਵੇਰ ਵੇਰ ਕੇ ਤੁਰਿਆ ਆਉਂਦਾ ਹੈ। ਛਾਟ ਬਾਜਾ ਸਰੀਰ ਜਾਂਦਾ ਹਵਾ ਨੂੰ ਵੀ ਚੀਰ। ਆਓ ਸਾਹਮਣੇ ਮੇਰੇ ਮਿੱਤਰੋ, ਫੇਰ ਗੱਲਾਂ ਸਾਹਮਣੇ ਕਬੱਡੀ ਪਾ ਰਿਹਾ। ਲੈ ਵੀ ਬਰਿੰਦਰ ਕਰੀਏ ਮੱਲ ਦੀ ਗੱਲ, ਉਹ ਵੇਖੋ।
ਲਓ ਮੁੰਡਾ ਕਹਿੰਦੇ ਹਮਾਨ ਦਿਲ ਦਾ ਇਲਾਜ ਚੱਲ ਰਿਹਾ ਹੈ। ਅਸੀਂ ਬੇਨਤੀ ਕਰਾਂਗੇ ਰੱਬ ਰੂਪੀ ਦਰਸ਼ਕਾਂ ਦੇ ਚਰਨਾਂ ਦੇ ਵਿੱਚ ਜ਼ਰੂਰ ਇਸ ਭੈਣ ਦਾ ਮਾਨ ਸਨਮਾਨ ਕਰਿਓ, ਹੈਲਪ ਜ਼ਰੂਰ ਕਰਿਓ। ਪੰਜ ਦਸ ਪੰਦਰਾਂ ਵੀਹ ਦੇ ਕੇ ਦਰਸ਼ਕਾਂ ਦੀ ਕਚਹਿਰੀ ਦਾ ਗੇੜਾ ਲਾਉਣਗੇ। ਨਾ ਇੱਧਰਲੀ ਸਾਈਡ ਦੇਖਾਂਗੇ, ਆਹ ਫਤਿਹਪੁਰੀਆ, ਬੱਲੇ ਬੱਲੇ, ਆਹ ਪੁਲਿਆਂ ਦਾ ਅਰਸ਼, ਪੁਲਿਆਂ ਦਾ arsh gharyala ਸਾਹਿਬ ਫੈਸਲਾ ਕਰ ਗਏ ਜਾਂ ਗੱਡੀ ਦੇ ਕੋਲ। ਲਓ ਇੱਧਰਲੀ ਸਾਈਡ ਮੱਖੀ ਵੱਜ ਚੁੱਕਾ ਹੈ।
ਆਓ ਮੱਖੀ ਕਹਿੰਦੇ ਸੁੱਖ ਕਬੱਡੀ ਪਾਉਣ ਲਈ ਵਧਿਆ ਹੋਇਆ। ਪਾ ਮੱਲਾ ਕਬੱਡੀ ਆਹ ਸੀਜ਼ਨ ਇੱਥੇ ਤੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਕੈਨੇਡਾ ਦੇ ਵਿੱਚ ਮੁੰਡੇ ਨੇ ਬੱਲੇ ਬੱਲੇ ਕਰਵਾਉਣੀ ਹੈ।
ਆਲ ਮਨਜੀਤ ਜਿੰਨੀਆਂ ਰੇਡਾਂ ਪਾਉਣਗੇ ਹਰ ਕਬੱਡੀ ਤੇ ਮੇਰੇ ਵੀਰੋ ਪੰਜ ਪੰਜ ਸੌ ਦੇ ਵੱਡੇ ਪਿਆਰ ਦਿੱਤੇ ਜਾਣਗੇ ਦੋਨਾਂ ਮੱਲਾਂ ਨੂੰ।
ਹਰ ਨੰਬਰ ਤੇ ਹਰ ਨੰਬਰ ਤੇ ਵੱਡੇ ਪਿਆਰ ਹੋਣਗੇ। ਕੈਪਟਨ ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਵੀ ਵੱਡੇ ਮਾਨ ਸਨਮਾਨ ਕੀਤੇ ਗਏ ਆ। ਇਧਰ ਆਕਾਸ਼ ਮਸਤ ਗੜੀਆ, ਉਧਰ ਕਹਿੰਦੇ ਸਾਹਿਬ ਹੈ ਸੁਰ ਸਿੰਘ ਦੀ ਧਰਤੀ ਦਾ ਘੜਕੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜਿੰਦਰ ਵਿਰਕਰਾਂ ਦੀ ਟੀਮ ਲਈ ਖੇਡਿਆ ਤੇ ਵੱਡੇ ਮਾਨ ਵੀ ਹੋਣੇ ਆ। ਸਰਬਕੋਟੀ ਅੱਠ ਤਰੀਕ ਨੂੰ ਟਰੈਕਟਰ ਦਿੱਤੇ ਜਾਣੇ ਆ ਕਲੇਰਾਂ ਦੇ ਵਿੱਚ। ਰਮਨ ਕਲੇਰ ਸੱਦੇ ਦੇ ਰਿਹਾ, ਬਿੱਲਾ ਗਿੱਲ ਦੀਨੇ ਵਾਲੀਆਂ ਨਾਲ ਆ, ਵੱਡੀ ਗੱਡੀ ਵੀ ਦਿੱਤੀ ਜਾਣੀ ਹੈ। ਇਧਰ ਭੰਗਾਲੇ ਵਾਲਾ ਸੁੱਖ ਤੂਤ ਭੰਗਾਲਾ ਸਾਹਮਣੇ, ਸਾਰੇ ਨਗਰ ਨਾਲ ਮਿਲ ਕੇ ਵੱਡੇ ਮੇਲੇ ਗਲੈਡੀਏਟਰ ਖੇਡਿਆ ਉਸ ਧਰਤੀ ਤੇ ਮੇਰੇ ਮਿੱਤਰੋ ਸੰਦੀਪ ਸੰਧੂ ਨੰਗਲਮੀਆਂ ਵਾਲਾ। ਘਾਟੇ ਨਹੀਂ ਪੂਰੇ ਹੋਣੇ ਚੋਲਾ ਸਾਹਿਬ ਦੇ ਸੁਖਮਨ ਦੇ। ਆਹ ਪੈਂਦੀ ਰੇਡ ਤੇ ਵਰਿੰਦਰ ਕਰ ਖਾਂ ਗੱਲ।
ਪੰਜ ਸੌ ਦੀ ਕਬੱਡੀ ਕੈਪਟਨ ਗੁਰਦੀਪ
ਤੇ ਕਿਵੇਂ ਸੀ ਤੁਸੀਂ ਲੈ ਸੁਰਿੰਦਰ ਸ਼ਾਹ ਜੀ ਨੇ ਲਾਇਆ ਉਹ ਇੱਕ ਹਜ਼ਾਰ ਰੁਪਇਆ ਗਿੰਦਰ ਦੇ ਜੱਫੇ ਦਾ ਜ਼ਰੂਰ ਆਪਾਂ ਪਹੁੰਚਦਾ ਕਰ ਦਈਏ।
ਤੇ ਮੈਂ ਬੇਨਤੀ ਕਰਾਂਗਾ ਕੈਪਟਨ ਗੁਰਦੀਪ ਸਿੰਘ ਜੀ ਨੂੰ, ਇੱਕ ਪੰਜ ਸੌ ਤੇ ਸਾਈਡ ਕਾਕਾ ਕੋਚ ਜੀ ਖੜੇ ਗਿੰਦਰ ਦੇ ਜੱਫੇ ਦਾ, ਪਰ ਸਾਹਮਣੇ ਬੱਲੇ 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 ਆ ਗੋਪੀ, ਦੁਨੀਆ ਪੈ ਗਈ ਸੋਚ ਇੱਥੇ ਰੱਖ ਭਾਬੀ ਸਾਹਬਿਆ। ਓਏ ਕਿੱਦਾਂ ਦਾ ਮੈਚ ਲੱਗਿਆ ਇੱਕ ਰੱਬ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸਾਹਿਬ ਜੀ ਉਹ ਖੁਸ਼ ਹੈ ਤੇ ਅਸੀਂ ਮਹਿਸੂਸ ਕਰਦੇ ਹਾਂ ਸਾਡਾ ਰੱਬ ਖੁਸ਼ ਹੈ। ਇਤਨੀ ਸਾਡੇ ਜੀਵਨ ਦੀ ਕਬੱਡੀ। ਉਹ ਮਲਕਿਆ ਕਰਾ ਦੇ ਧੰਨ ਧੰਨ, ਮੁੰਡਾ ਤੇਰਾ ਹਾਣੀ ਹੈ, ਉਹ ਮੁੰਡਾ ਤੇਰਾ ਹਾਣੀ ਹੈ। ਇਹ ਪੁਲਿਆਂ ਦਾ ਅਰਸ਼ ਨੌਜਵਾਨ ਖੇਡ ਦੇ ਮੈਦਾਨ ਵਿੱਚ ਟਰਾਈ।
ਹੈ ਕਿਰਪਾ ਕਰਕੇ ਵੱਡਾ ਵੀਰ ਕਲੇਰ ਸਾਹਿਬ ਜੀ, ਸ਼ਿੰਦਰ ਸ਼ਾਹ ਜੀ ਤੋਂ ਇੱਕ ਹਜ਼ਾਰ ਰੁਪਇਆ ਲੈ ਲੈਣਾ, ਗਿੰਦਰ ਦਾ ਜੱਫਾ ਲੱਗਾ ਹੈ। ਉਹ ਵੱਡੇ ਵੀਰ ਨੇ ਜਿਹਨੇ ਮਾਇਆ ਦੇ ਗੱਫੇ ਲਾਏ ਆ, ਬਹੁਤ ਬਹੁਤ ਧੰਨਵਾਦ।
ਹਾਂ ਹਾਂਜੀ ਕੁਲਵੀਰ ਸਿੰਘ ਜੀ ਲੱਗਾ ਸੀ, ਉਹ ਵੀ ਆ ਗਿਆ।
ਕਲੇਰ ਕਲੇਰ ਸਾਹਿਬ ਆਓ ਖੜੇ ਆ ਸ਼ਿੰਦਰ ਸ਼ਾਹ ਜੀ ਸਾਹਮਣੇ ਢੇਰੀਆਂ ਦੇ ਕੋਲ, ਆਓ ਸਾਹਮਣੇ
ਉਹ ਕਹਿੰਦੇ ਦੇਤੇ ਆ ਜੀ ਧਾਲੀਵਾਲ ਸਾਹਿਬ।
ਆਪ ਪਹੁੰਚ ਗਏ। ਇਹ ਪਹਿਲਾਂ ਹੀ ਦੇ ਦਿੰਦੇ ਆ ਸਾਡੇ ਬਹੁਤ ਸਤਿਕਾਰਯੋਗ ਵੀਰ ਨੇ, ਵੱਡੇ ਮਾਇਆ ਦੇ ਗੱਫੇ ਪਹੁੰਚਦੇ ਹੋ ਗਏ ਆ। ਉਹ ਜੁੜੀਏ ਖੇਡ ਕਬੱਡੀ ਦੇ ਨਾਲ।
ਏ ਬੱਲੇ ਬੱਲੇ ਬੱਲੇ, ਬਾਬਾ ਬਲਦੇਵ ਸਿੰਘ ਦਾ ਪੁੱਤਰ ਇਧਰਲੀ ਸਾਈਡ ਦਿਲਬਾਗ ਸਿੰਘ ਜੀ ਆਏ, ਉਹਨਾਂ ਦੇ ਨਾਲ ਕਬੱਡੀ ਖੇਡੀ ਹੈ ਬਾਬੇ ਬਲਦੇਵ ਸਿੰਘ ਹੋਰਾਂ ਦੇ ਨਾਲ। ਉਹਨਾਂ ਦਾ ਪੁੱਤਰ ਟਰਾਈ ਕਰਦਾ, ਬੱਲੇ ਬੱਲੇ ਬੱਲੇ, ਗੱਲ ਮੁਸ਼ਕਲ ਆ। ਮੱਖੀ ਵਾਲਿਆ ਭੱਜ ਭੱਜ ਭੱਜ।
ਓਏ
ਟਾਈਮ ਹੋ ਗਿਆ
ਨਜ਼ਾਰੇ ਵੱਜ ਗਏ ਆ। ਓਏ ਘਰ ਦੇ ਵਿੱਚੋਂ ਕਬੱਡੀ ਮਿਲੀ ਆ। ਬਲਵੰਤ ਸਿੰਘ ਸਰਪੰਚ ਦਾ ਵੀਰ ਬਲਦੇਵ ਸਿੰਘ ਬਾਬਾ, ਉਹ ਪਹਿਲੀਆਂ 'ਚ ਬੱਲੇ ਬੱਲੇ ਕਰਵਾਈ, ਸਰਦਾਰੀ ਵਿੱਚ ਖੇਡਿਆ ਤੇ ਅੱਜ ਉਹਦਾ ਪੁੱਤਰ ਵੀ ਕਮਾਲ ਕਰ ਗਿਆ।
ਇਹਦੇ ਲਈ ਸਾਈਡ ਉਸਤਾਦ ਜੀ ਇਹ ਸਾਲ
ਜਿਉਂਦੇ ਵਸਦੇ ਰਹੋ। ਉਧਰ ਭੂਰਿਆਂ ਵਾਲਾ ਗਿੰਦਰ ਹੈ। ਉਹ ਸ਼ਿੰਦਰ ਸ਼ਾਹ ਜੀ ਨੇ ਫੇਰ ਕਹਿੰਦਾ ਇੱਕ ਹਜ਼ਾਰ ਭੂਰਿਆਂ ਵਾਲੇ ਗਿੰਦਰ ਤੇ ਆਹ ਜੱਫੇ ਦਾ ਹੋਵੇਗਾ ਜੇ ਜੱਫਾ ਲਾਵੇਗਾ ਭੂਰਿਆਂ ਵਾਲਾ ਗਿੰਦਰ। ਇੱਕ ਹਜ਼ਾਰ, ਇੱਕ ਹਜ਼ਾਰ ਆਕਾਸ਼। ਓ ਬੱਲੇ ਬੱਲੇ, ਓ ਬੱਲੇ ਬੱਲੇ, ਗਿੰਦਰ ਭੂਰਾ ਤੇ ਆਕਾਸ਼ ਮੇਰੇ ਮਿੱਤਰੋ ਟੱਕਰ ਸਿਰੇ ਦੀ ਹੈ। ਉਧਰ ਡਿੱਬੀਪੁਰੇ ਵਾਲਾ ਉਹ ਕਹਿੰਦਾ ਇੱਕੋ ਜੱਫਾ ਦੋ ਹਜ਼ਾਰ ਦਾ ਹੋਵੇਗਾ ਮੇਰੇ ਮਿੱਤਰੋ। ਇਹ ਵੱਡੇ ਮਾਨ। ਓਏ ਗੋਪੀ ਲਾ ਜਫਾ ਦੋ ਹਜ਼ਾਰ ਦਾ, ਪਰ ਰੇਸ਼ਮ ਚੰਬੇ ਘੜਕੇ ਵਾਲਾ ਮੇਰੇ ਮਿੱਤਰੋ ਬੜਾ ਸਿਆਣਾ, ਬੜੇ ਸਾਊ ਜਿਹੇ ਸੁਭਾਅ ਦਾ ਮੱਲ ਹੈ, ਪਰ ਸਮਾਂ ਕਿਹਦੇ ਹੱਕ ਦੇ ਵਿੱਚ ਖੜਦਾ ਇਹ ਦੱਸਾਂਗਾ। ਆਓ ਰੇਸ਼ਮ ਚੰਬੇ ਵਾਲਾ ਇੱਕ ਤਗੜਾ ਨੰਬਰ।
ਬਈ।
ਗੁਰਦੀਪ ਸਿੰਘ ਜੀ ਸਤਿਕਾਰ ਦੇ ਯੋਗ ਨੇ ਕੈਪਟਨ ਸਾਹਿਬ ਕੈਪਟਨ ਗੁਰਦੀਪ ਸਿੰਘ ਜੀ ਉਹਨਾਂ ਦੇ
ਮੈਚ ਬਹੁਤ ਜ਼ਿਆਦਾ ਸ਼ਾਨਦਾਰ ਰਿਹਾ। ਤੁਹਾਨੂੰ ਪੁਆਇੰਟ ਦੱਸਦਾ ਮੈਂ ਜਿੱਤ ਹਾਰਦਾ, ਕੌਣ ਜਿੱਤਿਆ ਕੌਣ ਹਾਰਿਆ।
ਇਧਰ ਵਿੱਕੀ ਵਿੱਕੀ
ਪਰਿਵਾਰ ਦਾ ਧੰਨਵਾਦ। ਸਾਹਿਬ ਜੀ ਖੇਡ ਕਬੱਡੀ ਕਲੱਬ ਫਰੰਦੀਪੁਰ, ਫਰੰਦੀਪੁਰੀਏ ਗੋਪੀ ਦੀ ਟੀਮ ਦੇ ਨੰਬਰ ਨੇ ਚੌਂਤੀ ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ ਸ਼ਹੀਦ ਭਾਈ ਲਖਮੀਰ ਸਿੰਘ ਜੀ ਖੇਡ ਕਬੱਡੀ ਕਲੱਬ gharyala ਕਾਕੇ ਕੋਚ ਉਹਨਾਂ ਦੀ ਟੀਮ, ਭੂਰਿਆਂ ਵਾਲੇ ਗਿੰਦਰ ਦੀ ਟੀਮ, ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਉਹਨਾਂ ਦੀਆਂ ਦੋਵੇਂ ਟੀਮਾਂ ਹੈ ਤੇ ਘਰਿਆਲੇ ਦੀ ਟੀਮ ਸਾਢੇ ਛੱਤੀ ਨੰਬਰ ਲੈ ਕੇ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਟੀਮ ਰਹੀ ਹੈ।
ਪੁਆਇੰਟ ਸੁਣਿਓ, ਚੌਂਤੀ ਫਰੰਦੀਪੁਰ ਦੇ, ਚੌਂਤੀ ਤੇ ਸਾਢੇ ਛੱਤੀ ਦੇ ਨਾਲ ਘਰਿਆਲੇ ਦੀ ਟੀਮ ਜਿੱਤ ਰਹੀ ਹੈ ਜੀ।
ਤਾੜੀਆਂ ਮਾਰ ਦੇਵੋ ਜ਼ੋਰਦਾਰ।
ਮਿਲਦੇ ਕਿਸੇ ਹੋਰ ਦਿਨ, ਉਦੋਂ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜ਼ੋਰਦਾਰ ਤਾੜੀਆਂ ਮਾਰ ਦਿਓ। gharyala ਜੇਤੂ ਰਹੀ ਹੈ ਦਿਲਬਾਗ ਸਿੰਘ।